ਖੁਸ਼ਵਿੰਦਰ ਸਿੰਘ ਹੈ ਜੀ, ਭੀਖੀ ਦੇ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ? ਸਰ, ਜਿਹੜੀ ਅੱਜ ਰੋਡਵੇ ਦੀ ਘਟਨਾ ਹੋਈ ਹੈ, ਕੀ ਕਾਰਨ ਰਿਹਾ ਬੱਸ ਦਾ ਜੀ ਅੱਜ?
ਬਾਰਿਸ਼ ਹੋ ਰਹੀ ਸੀ, ਅਸੀਂ ਭਵਾਨੀਗੜ੍ਹ ਸਾਈਡ ਤੋਂ ਪਟਿਆਲੇ ਨੂੰ ਜਾ ਰਹੇ ਸੀ। ਚੰਨੋ ਬੱਸ ਸਟੈਂਡ ਤੇ ਸਵਾਰੀਆਂ ਉਤਾਰਨ ਵਾਸਤੇ ਗੱਡੀ ਹੌਲੀ ਕੀਤੀ ਹੋਈ ਸੀ, ਕਨੈਕਟਰ ਸਾਈਡ ਆ ਰਹੀ ਸੀ। ਸਾਈਡ ਤੋਂ ਆ ਰਹੀ ਤੇਲ ਵਾਲੀ ਟੈਂਕੀ ਨੇ ਓਵਰਟੇਕ ਕਰਦੇ ਨੇ, ਕੱਟ ਦੇ ਕਾਰਨ ਜਦੋਂ ਅੱਗੋਂ ਮੋਟਰਸਾਈਕਲ ਵਾਲਾ ਆਇਆ, ਉਹਨੇ ਸਾਡੇ ਅੱਗੇ ਕਰਕੇ ਬ੍ਰੇਕਾਂ ਮਾਰਤੀਆਂ। ਉਹਦੀਆਂ ਬ੍ਰੇਕਾਂ ਮਾਰਨ ਕਰਕੇ ਗੱਡੀ ਬਚਾਉਂਦੇ ਬਚਾਉਂਦੇ ਆ ਕੇ ਡਿਵਾਈਡਰ ਤੇ ਆ ਚੜ੍ਹੀ।
ਤੇ ਉਹਦੇ ਕਾਰਨ ਕੀ ਮੰਨਦੇ ਹੋ ਚੀਜ਼ ਦਾ ਜ਼ਿਆਦਾਤਰ?
ਇਹ ਹਾਈਵੇ ਤੇ ਗੱਡੀਆਂ ਸਪੀਡ ਨਾਲ ਆਉਂਦੀਆਂ ਨੇ, ਗੱਡੀਆਂ ਉਧਰ ਉਧਰ ਹੀ ਕੱਟ ਦੇ ਕਾਰਨ ਕ੍ਰਾਸ ਕਰਦੀਆਂ ਨੇ। ਜਾਂ ਤਾਂ ਉਰੇ ਓਵਰਬ੍ਰਿਜ ਹੋਵੇ ਜਾਂ ਬ੍ਰੇਕਰ ਹੋਣ ਜਾਂ ਰੈੱਡ ਲਾਈਟ ਬੱਤੀਆਂ ਦਾ ਪ੍ਰਬੰਧ ਕੀਤਾ ਹੋਵੇ। ਕ੍ਰਾਸਿੰਗ ਵੇਲੇ ਕੋਈ ਨਾ ਕੋਈ ਤਾਂ ਸਿਸਟਮ ਬਣਨਾ ਚਾਹੀਦਾ। ਉਧਰੋਂ ਹਾਈਵੇ ਤੇ ਗੱਡੀ ਸਪੀਡ ਨਾਲ ਆਉਂਦੀ ਹੈ, ਇਧਰੋਂ ਕੱਟ ਦੇ ਵਾਲਾ ਕ੍ਰਾਸ ਕਰਨ ਵਾਸਤੇ ਵਹੀਕਲ ਚਾੜ ਦਿੰਦਾ ਹੈ। ਹਾਦਸਿਆਂ ਦਾ ਘਰ ਬਣਿਆ ਹੋਇਆ ਹੀ ਹੈ ਇਹ ਜਗ੍ਹਾ।
ਤੇ ਅੱਜ ਜਾਨੀ ਮਾਲੀ
ਇਹ ਸਾਡਾ ਪਹਿਲਾ ਹਾਦਸਾ ਨਹੀਂ, ਉਰੇ ਕਿੰਨੀ ਪੀਆਰਟੀਸੀ ਦੀਆਂ ਬੱਸਾਂ ਦਾ ਤੇ ਹੋਰ ਪ੍ਰਾਈਵੇਟ ਵਹੀਕਲਾਂ ਦੇ ਅੱਗੇ ਐਕਸੀਡੈਂਟ ਹੋ ਚੁੱਕੇ ਨੇ। ਇਹਦੇ ਵੱਲ ਮੌਜੂਦਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ।
ਤੇ ਨੁਕਸਾਨ ਸਵਾਰੀਆਂ ਤੇ ਸੱਟਾਂ ਫੇਟਾਂ ਜਾਂ?
ਅੱਜ ਤਾਂ ਵਿਚਾਰ ਹੈਗਾ ਜੀ, ਕਿਉਂਕਿ ਗੱਡੀ ਦੀ ਸਪੀਡ ਸਾਰੀ ਵੀਹ ਤੀਹ ਦੀ ਸਪੀਡ ਤੇ ਸੀ। ਅਸੀਂ ਉਹ ਸਾਹਮਣੇ ਸਟਾਪੇਜ ਤੋਂ ਬੱਸਾਂ ਸਵਾਰੀਆਂ ਚੱਕਣੀਆਂ ਸੀ, ਉਤਾਰਨੀਆਂ ਸੀ।
ਠੀਕ।
ਬਿਲਕੁਲ ਸਲੋ ਆ ਰਹੇ ਸੀ। ਬਾਰਿਸ਼ ਕਰਕੇ ਗੱਡੀ ਦੀਆਂ ਬ੍ਰੇਕਾਂ ਨਹੀਂ ਮੰਨੀਆਂ, ਬਚਾਅ ਕਰਦੇ ਕਰਦੇ ਡਿਵਾਈਡਰ ਤੇ ਆ ਚੜੀ। ਬੱਸ ਦਾ ਸਾਡੀ ਦਾ ਵੀਹ ਪੱਚੀ ਹਜ਼ਾਰ ਦਾ ਨੁਕਸਾਨ ਹੋ ਗਿਆ, ਫਰੰਟ ਸ਼ੀਸ਼ਾ ਟੁੱਟ ਗਿਆ, ਮੂਹਰੇ ਬਾਡੀ ਤੁਹਾਡੇ ਸਾਹਮਣੇ ਖੜੀ ਹੈ ਗੱਡੀ।
ਮੇਰਾ ਸਰਜੀਤ ਸਿੰਘ ਜੀ,
ਕੀ ਨਾਮ ਹੈ ਜੀ? ਅਹ ਕਿਹੜੀ ਡਿਪੂ ਦੀ ਬੱਸ ਹੈ ਜੀ ਇਹ?
ਬੁਢਲਾਡਾ ਡਿਪੂ ਜੀ।
ਅਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ ਤੁਸੀਂ?
ਅਸੀਂ ਬੁਢਲਾਡੇ ਤੋਂ ਚੱਲ ਕੇ ਭੀਖੀ, ਭਵਾਨੀਗੜ੍ਹ, ਸੁਨਾਮ, ਪਟਿਆਲਾ ਜਾ ਰਹੇ ਸੀ ਜੀ।
ਇਹ ਘਟਨਾ ਕਹਿ ਕੇ ਵਜੇ ਹੋਈ ਤੇ ਕਿਵੇਂ ਹੋਈ ਜੀ ਇਹ?
ਇਹ ਹੋ ਗਿਆ ਜੀ ਅੱਧਾ ਘੰਟਾ, ਕ- ਪੌਣਾ ਘੰਟਾ।
ਹੋਈ ਕਿਵੇਂ ਜੀ, ਕਿਵੇਂ ਉਹ ਕਾਰਨ ਕੀ?
ਇਹ ਮੂਹਰੇ ਕੈਂਟਰ ਆ ਜਾਂਦਾ ਸੀ, ਉਹਨੇ ਕੈਂਟਰ ਨੇ ਕੱਟ ਮਾਰਿਆ ਜੀ, ਮੈਨੂੰ ਅੱਧੀ ਗੱਡੀ ਸੁੱਟਣੀ ਪੈ ਗਈ। ਆਹ ਗੱਲ ਹੋਈ ਜੀ।
ਅਹ ਜਾਂ- ਨੁਕਸਾਨ ਕਿੰਨਾ ਕੁ ਹੋਇਆ ਜੀ ਬੱਸ?
ਨੁਕਸਾਨ ਤਾਂ ਵੈਸੇ ਜਾਨੀ ਮਾਲੀ ਦਾ ਨੁਕਸਾਨ ਠੀਕ ਆ ਜੀ, ਬਸ ਇਹੀ ਹੈ ਜੀ ਬਸ।
ਅ- ਅਗਰ ਜੇ ਗੱਲ ਕਰੀਏ ਤਾਂ ਸਪੀਡ ਬੱਸ ਦੀ ਨਾਰਮਲ ਸੀ ਜੀ?
ਨਾਰਮਲ ਸੀ, ਮੈਂ ਸਵਾਰੀ ਚੱਕਣੀ ਸੀ ਉਰੋਂ।
ਅੱਛਾ ਅੱਛਾ।
ਹਾਂ, ਗੱਡੀ ਮੈਂ ਇੱਧਰ ਹੀ ਆਪਦੀ ਸਾਈਡ ਦਾ ਹੀ ਆਈ ਸੀ। ਹਾਂਜੀ।
ਤੇ ਹੁਣ ਕੀ ਕਾ- ਕਹਿਣੇ ਪ੍ਰਸ਼ਾਸਨ ਨੂੰ ਇਸ ਲਈ ਲੈ ਕੇ ਵੀ ਰੋਡਵੇਜ਼ ਦੀ ਵਿਭਾਗ ਨੂੰ ਵੀ ਧਿਆਨ ਦੇਣ ਦੀ?
ਇਹਦਾ ਕਹਿਣਾ ਮਾੜਾ ਮੋਟਾ ਧਿਆਨ ਦਿਓ ਜੀ, ਇੱਥੇ ਮੀਂਹ ਪੈਂਦਾ ਸੀ ਇੱਕ ਤਾਂ ਜੀ, ਆਹ ਰੋਡ ਥੋੜ੍ਹਾ ਜਿਹਾ ਜ਼ਿਆਦਾ ਉਹ ਆ ਇੱਥੇ।
ਇਹ ਕੱਟ ਦਾ ਕਾਰਨ ਰਿਹਾ ਵੀ ਉਰੇ ਕੱਟ ਦੇ ਕੱਟ?
ਹਾਂਜੀ, ਕੱਟ ਦਾ ਉਧਰੋਂ ਬ੍ਰੇਕਰ। ਹਾਂਜੀ, ਜਾਂ ਬ੍ਰੇਕਰ ਇੱਧਰ ਹਟਤਾ, ਮੈਨੂੰ ਇੱਧਰ ਹਟਣੀ ਪੈ ਗਈ ਗੱਡੀ, ਤਾਂ ਕਰਕੇ ਹੋਇਆ।
ਓਕੇ। ਬੱਚਤ ਕਰਦੇ ਵਕਤ ਐਕਸੀਡੈਂਟ ਹੋ ਗਿਆ ਜੀ।
ਹਾਂਜੀ ਹਾਂਜੀ।
ਮੇਰਾ ਨਾਮ ਹੈ ਪਾਲ ਸਿੰਘ ਜੀ, ਚੰਨੋ।
ਕਿਹੜਾ ਪਿੰਡ ਹੈ ਜੀ? ਚੰਨੋ, ਅੱਜ ਕੀ ਹਾਦਸਾ ਹੋਇਆ ਜੀ, ਕੀ ਗੱਲ ਹੋਈ?
ਇਹ ਚੰਨੋ ਜੀ, ਇਹ ਕੱਟ ਦੇ ਉੱਪਰ ਬਹੁਤ ਵੱਡਾ ਹਾਦਸਾ ਹੋਣ ਲੱਗਿਆ ਸੀਗਾ। ਇਹ ਕੀ ਹੋਇਆ ਜੀ, ਟੈਂਕਰ ਉਧਰੋਂ ਗੱਡੀ ਆ ਰਹੀ ਸੀ, ਉਧਰੋਂ ਟੈਂਕਰ ਵਾਲੇ ਨੇ ਕੱਟ ਮਾਰਿਆ, ਕੱਟ ਮਾਰ ਕੇ ਜੀ ਇਹ ਗੱਡੀ ਇੱਧਰ ਨਾਲੇ ਵਿੱਚ ਆ ਡਿੱਗੀ।
ਇਸ ਤਰ੍ਹਾਂ ਹੋਇਆ ਜੀ।
ਅ, ਅਸੀਂ ਦੇਖਦੇ ਹਾਂ ਵੀਰੇ ਹਾਦਸੇ ਤਕਰੀਬਨ ਹੁੰਦੇ ਰਹਿੰਦੇ ਨੇ, ਕਿਵੇਂ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕੀ?
ਅਸੀਂ ਤਾਂ ਇਹ ਹਾਦਸੇ ਦਾ ਹੋ- ਹੁੰਦੇ ਰਹਿੰਦੇ ਨੇ ਜੀ, ਹਾਦਸੇ ਹੋ ਚੁੱਕੇ, ਘੱਟੋ ਘੱਟ ਵੀਰੇ ਪੰਤਾਲੀ ਮੌਤਾਂ ਹੋ ਚੁੱਕੀਆਂ ਇਸ ਕੱਟ ਦੇ ਉੱਪਰ। ਇਹ ਕੱਟ ਇੰਨਾ ਬਹੁਤ ਭਿਆਨਕ ਭੈੜਾ ਕੱਟ ਹੈ, ਪੰਤਾਲੀ ਮੌਤਾਂ ਹੋ ਗਈਆਂ ਤੇ ਘੱਟੋ ਘੱਟ ਵੀ ਇਹ ਸਮਾਣਾ, ਇਧਰੋਂ ਸਮਾਣਾ ਪੈ ਜਾਂਦਾ, ਇਧਰੋਂ ਨਾਭਾ ਪੈ ਜਾਂਦਾ, ਇਧਰੋਂ ਸੰਗਰੂਰ, ਇਧਰੋਂ ਪਟਿਆਲਾ, ਤੇ ਸਾਰੇ ਪਾਸੇ ਇੱਥੇ ਟ੍ਰੈਫਿਕ ਆਉਂਦੀ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਇੱਥੇ ਕੋਈ ਨਾ ਕੋਈ ਜਾਂ ਪੁਲ ਦਾ ਅ, ਉਹ ਬਣ ਜਾਵੇ ਜਾਂ ਕੁਛ ਵੀ ਕੋਈ ਹੀਲਾ ਕਰਨ ਇਸ ਦਾ।
ਅ, ਤਕਰੀਬਨ ਦੇਖਦੇ ਹਾਂ ਜੀ ਉਰੇ ਹਾਦਸੇ ਮੌਤਾਂ ਵੀ ਹੁੰਦੀਆਂ ਨੇ, ਪਰ ਪ੍ਰਸ਼ਾਸਨ ਨੇ ਲੱਗਦਾ ਨਹੀਂ ਕੋਈ ਸਬਕ ਲਿਆ ਜੀ?
ਅੱਜ ਤੱਕ ਪ੍ਰਸ਼ਾਸਨ ਨੇ ਇਹਦੀ ਕੋਈ ਵੀ ਉਹ ਸਾਰ ਨਹੀਂ ਲੈਤੀ ਅੱਜ ਤੱਕ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਵੀ ਇਹਦਾ ਕੋਈ ਹੀਲਾ ਕਰਿਆ ਜਾਵੇ, ਜਾਂ ਇੱਥੇ ਪੁਲ ਦਾ ਜਾਂ ਕੋਈ ਬ੍ਰਿਜ ਦਾ ਜਾਂ ਕੋਈ ਬਾਈਪਾਸ। ਅਸੀਂ ਤਾਂ ਇਹ ਮੰਗ ਕਰਦੇ ਹਾਂ ਜੀ।
ਅ, ਜਿਹੜੀ ਰੋਡਵੇਜ਼ ਅੱਜ ਹਾਦਸਾ ਹੋਇਆ ਉਹਦਾ ਕੋਈ ਨੁਕਸਾਨ ਤਾਂ ਨਹੀਂ ਕੋਈ ਸੱਟਾਂ ਫੇਟਾਂ?
ਨਹੀਂ ਨਹੀਂ, ਇਹ ਤੋਂ ਨੁਕਸਾਨ ਤੋਂ ਬਚ ਚੁੱਕੇ।
ਸ਼ੁਕਰ ਮਨਾਉਣਾ ਚੀਜ਼ ਦਾ ਵੀ ਬਹੁਤ ਬੜੀ ਘਟਨਾ।
ਬਹੁਤ ਵਧੀਆ ਘਟਨਾ ਹੋਈ ਹੈ ਜੀ। ਚਲੋ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਚਤ ਰਹਿ ਗਈ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.